ਬਈ ਜਿਮਨੀ ਚੋਣ ਹੈ ਲੁਧਿਆਣਾ ਦੀ ਔਰ ਭਾਰਤ ਭੂਸ਼ਣ ਆਸ਼ੂ ਜੀ ਸਾਡੇ ਉਮੀਦਵਾਰ ਹੈ ਔਰ ਕਾਂਗਰਸ ਪਾਰਟੀ ਸ਼ਾਨੋ ਸ਼ੌਕਤ ਦੇ ਨਾਲ ਇਹ ਸੀਟ ਨੂੰ ਜਿੱਤੇਗੀ, ਕਿਉਂਕਿ ਲੋਕ ਇਹ ਗੱਲ ਜਾਣ ਚੁੱਕੇ ਹੈ ਕਿ ਇਹ ਜਿਹੜੀ ਝੂਠਿਆਂ ਦੀ ਸਰਕਾਰ ਆ, ਇਹਨਾਂ ਨੇ ਸਿਵਾਏ ਲੋਕਾਂ ਨੂੰ ਲੁੱਟਣ ਤੇ ਲੋਕਾਂ ਨੂੰ ਕੁੱਟਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਔਰ ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਕਿ ਅੱਜ ਆਮ ਆਦਮੀ ਪਾਰਟੀ ਇਹ ਇਲੈਕਸ਼ਨ ਕੋਈ ਲੋਕਾਂ ਦੇ ਵਾਸਤੇ ਨਹੀਂ ਲੜ ਰਹੀ, ਇਹ ਕੇਜਰੀਵਾਲ ਵਾਸਤੇ ਇਲੈਕਸ਼ਨ ਲੜਿਆ ਜਾ ਰਿਹਾ ਹੈ। ਕੇਜਰੀਵਾਲ ਨੂੰ ਰਾਜ ਸਭਾ ਤੋਂ ਪੰਜਾਬ ਦੇ ਵਿੱਚ ਉਤਾਰਨ ਵਾਸਤੇ ਇਹ ਇਲੈਕਸ਼ਨ ਦੀ ਸੀਟ ਜਿਹੜੀ ਹੈ ਰੋੜੇ ਕੋਲੋਂ ਖਾਲੀ ਕਰਵਾਈ ਜਾ ਰਹੀ ਹੈ। ਔਰ ਮੈਂ ਤਾਂ ਸੰਜੀਵ ਅਰੋੜੇ ਨੂੰ ਵਿਚਾਰਾ ਸਮਝਦਾ ਕਿ ਉਹਨੂੰ ਇਹ ਪਤਾ ਹੈ ਵੀ ਕਿਤੇ ਇਹ ਨਾ ਹੋਵੇ ਕਿ ਨਾ ਘਰ ਦਾ ਰਹੇ ਨਾ ਘਾਟ ਦਾ ਰਹੇ ਔਰ ਨਾ ਉਹ ਐਮ ਐਲ ਏ ਬਣੇ, ਉੱਤੋਂ ਖੋਹ ਕੇ ਇਹ ਸੀਟ ਜਿਹੜੀ ਹੈ ਉਹ ਕੇਜਰੀਵਾਲ ਵੀ ਲੈ ਜਾਏ। ਮੈਂ ਸਮਝਦਾ ਕਿ ਮੈਨੂੰ ਜ- ਸੰਜੀਵ ਅਰੋੜੇ ਦੇ ਭਵਿੱਖ ਦੇ ਉੱਪਰ ਪ੍ਰਸ਼ਨ ਚਿੰਨ੍ਹ ਨਜ਼ਰ ਆ ਰਿਹਾ, ਖਤਰਾ ਨਜ਼ਰ ਆ ਰਿਹਾ ਮੰਡਰਾਉਂਦਾ, ਕਿਉਂਕਿ ਇੱਥੇ ਭਗਵੰਤ ਮਾਨ ਵੀ ਬੇਚਾਰਾ ਹੈ। ਇਹ ਦਿੱਲੀ ਵਾਲਿਆਂ ਨੇ ਆਪਣੇ ਸਾਰੇ ਮੰਤਰੀਆਂ ਦੇ ਦਫ਼ਤਰਾਂ ਦੇ ਵਿੱਚ ਇੱਕ ਇੱਕ ਬੰਦਿਆਂ ਲਾ ਲਿਆ ਕੇ ਬਿਠਾਇਆ ਹੋਇਆ। ਸਰਕਾਰ ਸਾਰੀ ਦਿੱਲੀ ਤੋਂ ਚੱਲਦੀ ਹੈ। ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਹੈ ਦੋਵਾਂ ਹੱਥਾਂ ਦੇ ਨਾਲ ਇਹ ਪੰਜਾਬ ਨੂੰ ਲੁੱਟ ਰਹੇ ਹੈ। ਔਰ ਦੂਸਰੇ ਪਾਸੇ ਸਾਡਾ ਉਮੀਦਵਾਰ ਹੈ ਭਾਰਤ ਭੂਸ਼ਣ ਆਸ਼ੂ। ਬਈ ਭਾਰਤ ਭੂਸ਼ਣ ਆਸ਼ੂ ਨੂੰ ਇਹਨਾਂ ਨੇ ਪਰੇਸ਼ਾਨ ਕੀਤਾ, ਤੰਗ ਕੀਤਾ, ਝੂਠੇ ਪਰਚੇ ਦਰਜ ਕੀਤੇ। ਮੈਂ ਧੰਨਵਾਦ ਕਰਦਾ ਹਾਂ ਜੁਡੀਸ਼ਰੀ ਦਾ, ਉਹਨਾਂ ਨੇ ਇਹ ਕੇਸ ਦੀ ਸੁਣਵਾਈ ਕਰਦੇ ਹੋਇਆ ਕਿਹਾ ਕਿ ਇਹ ਕੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ ਔਰ ਫਾਈਲ ਕੋਰਟ ਨੇ ਚੁੱਕ ਕੇ ਬਾਹਰ ਮਾਰੀ ਔਰ ਭਾਰਤ ਭੂਸ਼ਣ ਆਸ਼ੂ ਨੂੰ ਬਾਇੱਜ਼ਤ ਬਰੀ ਕੀਤਾ ਔਰ ਉਹਨਾਂ ਦੇ ਉੱਪਰ ਕੋਈ ਵੀ ਇਲਜ਼ਾਮ ਨਹੀਂ ਹੈ। ਔਰ ਇਸ ਗੱਲ ਵਾਸਤੇ ਅੱਜ ਮੈਂ ਲੁਧਿਆਣਾ ਵਿੱਚ ਆਇਆ। ਮੈਂ ਕਈ ਦਿਨਾਂ ਤੋਂ ਲੁਧਿਆਣਾ ਆ ਰਿਹਾ ਔਰ ਮੈਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਪੜ੍ਹਨਾ ਆਉਂਦਾ ਹੈ, ਮੈਨੂੰ ਲੋਕਾਂ ਦੇ ਦਿਲਾਂ ਨੂੰ ਸਮਝਣਾ ਆਉਂਦਾ ਹੈ। ਲੋਕ ਇਸ ਵੇਲੇ ਇਹ ਗੱਲ ਕਹਿ ਰਹੇ ਹੈ ਕਿ ਅਸੀਂ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਉਣਾ ਹੈ, ਸਾਡਾ ਐਮ ਐਲ ਏ ਭਾਰਤ ਭੂਸ਼ਣ ਆਸ਼ੂ ਹੋਏਗਾ। ਅਸੀਂ ਪਹਿਲੇ ਵੀ ਬੜਾ ਧੋਖਾ ਖਾਧਾ, ਹੁਣ ਧੋਖਾ ਨਹੀਂ ਖਾਵਾਂਗੇ।
ਸਰ, ਇਸ ਤੋਂ ਇਲਾਵਾ
ਵੈਸੇ ਵਧੀਆ ਰਿਸਪੌਂਸ ਮਿਲ ਰਿਹਾ ਭਾਜੀ ਦੇ ਹੱਕ ਹੱਕ ਦੇ ਵਿੱਚ ਆ ਰਹੀ ਹੈ ਆਵਾਜ਼।
ਹੈ ਡਿਵੈਲਪਮੈਂਟ ਦੇ ਉੱਪਰ ਲਗਾ ਕੀਤਾ ਹੋਵੇ, ਜਿੱਦਾਂ ਡਿਵੈਲਪਮੈਂਟ ਹੋਈ ਹੈ ਉਹ ਆਸ਼ੂ ਦੇ ਟਾਈਮ 'ਤੇ ਹੋਈ ਹੈ। ਔਰ ਅੱਜ ਇਹਨਾਂ ਨੇ ਕੀ ਕੀਤਾ? ਕੋਈ ਕੰਮ
ਕੋਈ ਕੁਛ ਨਹੀਂ ਕੀਤਾ ਇਹਨਾਂ ਨੇ। ਇਹਨਾਂ ਦੇ ਸਭ ਵਰਬਲੀ ਗੱਲਾਂ ਨੇ।
ਸਵਾਲ ਤੋਂ ਬਾਅਦ ਸਰਕਾਰ ਵੀ ਕਿਤੇ ਨਾ ਕਿਤੇ ਇਸ ਦੇ ਵਿੱਚ ਕਹਿ ਰਹੀ ਹੈ ਕਿ ਹਰਿਆਣਾ ਨੂੰ ਜਿਹੜਾ ਪਾਣੀ ਹੈ ਉਹ ਨਹੀਂ ਦਿੱਤਾ ਜਾਵੇਗਾ।
ਬਈ ਗੱਲ ਸਿਰਫ ਇੰਨੀ ਆ, ਪਾਣੀ ਹੈਗਾ ਕਿੱਥੇ? ਪਹਿਲਾਂ ਤਾਂ ਸ਼ਬਦ ਇਹ ਹੈ, ਪੰਜਾਬ ਕੋਲ ਤੇ ਪਾਣੀ ਹੈ ਨਹੀਂ ਦੇਣ ਵਾਸਤੇ ਸੱਜਣੋ। ਪੰਜਾਬ ਤੇ ਆਪ ਖੋਖਲਾ ਹੋਇਆ ਫਿਰਦਾ। ਸਾਡੀ ਤੀਹ ਪਰਸੈਂਟ ਜ਼ਮੀਨ ਬੰਜਰ ਹੋਈ ਰਹੀ ਹੋ ਰਹੀ ਹੈ ਔਰ ਪਾਣੀ ਦਾ ਲੈਵਲ ਸਾਡਾ ਜਿਹੜਾ ਹੈ ਉਹ ਚਾਰ ਸੌ ਫੁੱਟ ਤੋਂ ਥੱਲੇ ਜਾ ਰਿਹਾ ਹੈ। ਪਾਣੀ ਸਾਡਾ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ। ਸਾਡੇ ਕੋਲ ਪਾਣੀ ਦੇ ਦੇਣ ਲਈ ਹੈਗਾ ਨਹੀਂ। ਜਿਸ ਵਕਤ ਇਹ ਕਹਾਣੀ ਹੈਗੀ ਹੈ, ਇਹ ਉੱਨੀ ਸੌ ਬਵੰਜਾ ਤਰਵੰਜਾ ਦੀਆਂ ਕਹਾਣੀਆਂ ਹੈਗੀਆਂ। ਜਿਸ ਵਕਤ ਇਹ ਗੱਲਾਂ ਚੱਲੀਆਂ ਸੀ, ਉਸ ਵਕਤ ਪਾਣੀ ਸੇ ਸਾਡੇ ਕੋਲ ਸਰਪਲਸ ਸੀ, ਲੇਕਿਨ ਅੱਜ ਪਾਣੀ ਸਾਡੇ ਕੋਲ ਹੈ ਨਹੀਂ। ਪਾਣੀ ਸਰਪਲਸ ਹੁੰਦਾ, ਅਸੀਂ ਜ਼ਰੂਰ ਹਰਿਆਣੇ ਦੀ ਮਦਦ ਕਰਦੇ, ਲੇਕਿਨ ਕਿਉਂਕਿ ਇੱਥੇ ਪਾਣੀ ਹੈਗਾ ਨਹੀਂ ਹੈ, ਹਰਿਆਣੇ ਦੀ ਕੋਈ ਮਦਦ ਨਹੀਂ ਕੀਤੀ ਜਾ ਸਕਦੀ। ਔਰ ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਕਿ ਕੇਂਦਰ ਦੀ ਸਰਕਾਰ ਨੇ ਇਹ ਗਿਆ ਕਿਹਾ ਕਿ ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰਕੇ ਤੇ ਅਸੀਂ ਸਾਰਾ ਪਾਣੀ ਹਰਿਆਣੇ ਨੂੰ, ਹਿਮਾਚਲ ਨੂੰ, ਅਸੀਂ ਹਰਿ ਪੰਜਾਬ ਨੂੰ, ਇਹ ਰਾਜਸਥਾਨ ਨੂੰ, ਸਾਰਿਆਂ ਨੂੰ ਵੰਡ ਦੇਣਾ, ਤੇ ਵੰਡ ਦਿਓ ਨਾ ਭਾਈ। ਹੁਣ ਪਾਣੀ ਉਹ ਕਿੱਥੇ ਆ ਲੱਭਣ ਡੇ ਆ, ਡੁਬਕੀ ਲਾ ਕੇ ਲੱਭਣਗੇ ਮੋਦੀ ਸਾਹਿਬ ਪਾਣੀ ਦਾ ਲੈਵਲ ਕਿੰਨਾ ਕੁ ਹੈ, ਕਿੱਥੇ ਹੈਗਾ ਪਾਣੀ। ਲੇਕਿਨ ਮੈਂ ਸਮਝਦਾ ਕਿ ਇਹ ਸਾਰੀ ਦੀ ਸਾਰੀ ਕਹਾਣੀ, ਇਹ ਜਿਹੜਾ ਜੰਮੂ ਕਸ਼ਮੀਰ 'ਚ ਅਟੈਕ ਹੋਇਆ, ਜੰਮੂ ਕਸ਼ਮੀਰ 'ਚ ਪਹਿਲਗਾਮ ਦੇ ਵਿੱਚ ਸਾਡੇ ਜਿਹੜੇ ਲੋਕ ਮਾਰੇ ਗਏ, ਉਸ ਗੱਲ ਨੂੰ ਛੁਪਾਉਣ ਵਾਸਤੇ, ਉਸ ਨਲਾਇਕੀ ਨੂੰ ਛੁਪਾਉਣ ਵਾਸਤੇ ਅੱਜ ਇਹ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ। ਅਸੀਂ ਇਹ ਗੱਲ ਬਾਰ-ਬਾਰ ਪੁੱਛਦੇ ਹਾਂ ਵੀ ਜੰਮੂ ਕਸ਼ਮੀਰ 'ਚ ਚੱਪੇ ਚੱਪੇ ਦੇ ਵਿੱਚ ਆਰਮੀ ਹੈ, ਚੱਪੇ ਚੱਪੇ ਦੇ ਵਿੱਚ ਮਿਲਟਰੀ ਖੜੀ ਹੈ, ਚੱਪੇ ਚੱਪੇ ਦੇ ਵਿੱਚ ਸੁਰੱਖਿਆ ਬਲ ਹੈ, ਲੇਕਿਨ ਜਿੱਥੇ ਚਾਰ ਹਜ਼ਾਰ ਦੇ ਕਰੀਬ ਯਾਤਰੂ ਜਿਸ ਜਗ੍ਹਾ ਦੇ ਉੱਪਰ ਸੀ, ਤੁਹਾਡੇ ਕੋਲ ਇੱਕ ਸਿਪਾਹੀ ਨਹੀਂ ਉੱਥੇ ਹੈਗਾ ਸੀ। ਇਹ ਕੀ ਕਾਰਨ ਸੀਗਾ ਕਿ ਤੁਹਾਡੀ ਫੌਜ ਕਿੱਥੇ ਸੀ, ਕੇਂਦਰ ਦੀਆਂ ਏਜੰਸੀਆਂ ਕਿੱਥੇ ਸੀ? ਹੁਣ ਤੇ ਸਟੇਟ ਦੇ ਅੰਦਰ ਵੀ ਤੁਹਾਡੀ ਸਰਕਾਰ ਆ। ਉਹਦਾ ਕਾਰਨ ਇਹ ਹੈ ਕਿ ਉੱਥੇ ਯੂਨੀਅਨ ਟੈਰੀਟਰੀ ਹੈ, ਕੇਂਦਰ ਦੇ ਅੰਦਰ ਅੰਡਰ ਜਿਹੜੀ ਹੈ ਸਾਰੀਆਂ ਸੁਰੱਖਿਆ ਫੋਰਸਸ ਹੈਗੀਆਂ। ਇਹ ਨਲਾਇਕੀ ਨੂੰ ਛੁਪਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਕਰ ਰਹੇ।
ਸਰ, ਜਿਸ ਤਰੀਕੇ ਨਾਲ ਵਾਰ ਦੀ ਗੱਲ ਆ ਰਹੀ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਬਈ ਗੱਲ ਨਹੀਂ ਸਮਝ ਰਹੇ। ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਹੈਗੀਆਂ। ਪਾਕਿਸਤਾਨ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਭੜਕਾਉਂਦਾ ਹੈ। ਕਦੀ ਉਹਨਾਂ ਨੂੰ ਅਸਲਾ ਦੇ ਕੇ ਟ੍ਰੇਨ ਕਰਕੇ ਇੱਥੇ ਭੇਜ ਰਿਹਾ ਹੈ, ਕਦੀ ਉਹ ਡਰੱਗ ਭੇਜ ਰਿਹਾ ਹੈ, ਕਦੀ ਉਹ ਅਲੱਗ-ਅਲੱਗ ਤਰ੍ਹਾਂ ਦੇ ਨਾਲ ਜਿਹੜਾ ਦੇਸ਼ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਔਰ ਇਹ ਬਾਰ-ਬਾਰ ਅਸੀਂ ਗੱਲ ਕਹਿ ਰਹੇ ਹਾਂ ਬਈ ਉਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ, ਉਹਦੇ ਨੂੰ ਉਹਨਾਂ ਨਾਲ ਨਿਪਟਣਾ ਚਾਹੀਦਾ, ਨਜਿੱਠਣਾ ਚਾਹੀਦਾ। ਇਹ ਕੋਝੀਆਂ ਹਰਕਤਾਂ ਪਾਕਿਸਤਾਨ ਕਰ ਰਿਹਾ ਹੈ, ਲੇਕਿਨ ਅਸੀਂ ਗੱਲ ਕਹਿ ਰਹੇ ਹਾਂ ਕਿ ਭਾਈ ਉਹਨੂੰ ਨਿਪਟਣ ਦੇ ਬਜਾਏ ਤੁਸੀਂ ਹੋਰ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਇਹ ਜਿਹੜੀ ਹੈ ਵਾਰ ਦਾ ਜਿੱਥੋਂ ਤੱਕ ਸਵਾਲ ਹੈ, ਕੋਈ ਦੁਨੀਆ ਦਾ ਬੰਦਾ ਨਹੀਂ ਚਾਹੁੰਦਾ ਕਿ ਜੰਗ ਲੱਗੇ। ਹਰ ਆਦਮੀ ਅਮਨ ਸ਼ਾਂਤੀ ਤੇ ਆਪਸੀ ਮਾਹੌਲ ਚਾਹੁੰਦਾ ਹੈ, ਲੇਕਿਨ ਜੇ ਕਿਤੇ ਜੰਗ ਲੱਗੇਗੀ, ਇਹਦਾ ਕੋਈ ਕਸੂਰਵਾਰ ਹੋਏਗਾ ਤੇ ਪਾਕਿਸਤਾਨ ਹੋਏਗਾ।